ਤੇ ਆਹ ਫਿਨਿਸ਼ਿੰਗ ਦੇਖੋ ਰੋਬੋਟ ਕਰਦਾ ਹੋਇਆ ਇੱਧਰ, ਜਿਵੇਂ ਇਹਨਾਂ ਨੇ ਸੈਂਪਲ ਦਿਖਾਇਆ ਹੋਇਆ ਇੱਥੇ ਨਾ, ਜਿਵੇਂ ਆਹ ਪਿਆ, ਲਓ ਜੀ, ਇਹ ਮਤਲਬ ਟਰੈਕਟਰ ਦਾ ਮਰਗਾੜ ਪਿਆ, ਉਹਦੇ ਉੱਪਰ ਇਹ ਦਿਖਾ ਰਹੇ ਨੇ, ਜਿਵੇਂ ਵੈਲਡਿੰਗ ਕਰਕੇ ਬਾਅਦ ਵਿੱਚ ਨਾ ਕੋਈ ਰਹਿ ਜਾਂਦਾ ਹੁੰਦਾ, ਉਹਦੀ ਪੂਰੀ ਫਿਨਿਸ਼ਿੰਗ ਕਰ ਦੂ। ਤੇ ਅੱਗੇ ਤੁਹਾਨੂੰ ਦਿਖਾਉਂਦੇ ਥੋੜ੍ਹੇ ਟੂਲ ਆਪਾਂ ਹਨਾ, ਤੇ ਜਿਵੇਂ ਸੈੱਟ ਬਾਈ ਵੀ ਤੁਸੀਂ ਲੈ ਸਕਦੇ ਹੋ ਤੇ ਸਿੰਗਲ ਵੀ ਲੈ ਸਕਦੇ ਹੋ ਨਾ। ਨਾ ਇਹ ਜਿਹੜੇ ਨੋਟ ਨੇ ਉਹ ਵੀ ਇਕੱਲੇ ਇਕੱਲੇ ਕਰ ਦੂ, ਜਿਵੇਂ ਪੀਸ ਲਿਖ ਕੇ ਦੱਸ ਦੂਗੀ ਵੀ ਆਹ 100 ਦੇ ਇੰਨੇ ਨੇ, 200 ਦੇ ਇੰਨੇ ਨੇ ਪਾਉਂਦੀ ਆ। ਤੇ ਉਸ ਤੋਂ
और ऐसे ऐसे करते करते ये 15,000 रुपये तक की मशीन।
ਓਕੇ, 15,000 ਤੱਕ ਦੇ। ਕਿੰਨਾ ਕਿੰਨਾ weight ਚੱਕ ਲੈਂਦੀ ਹੈ ਇਹ?
ये सब अलग अलग है, 2000 किलो के लिए, 2 टन के लिए, ये 1500 kilo के लिए, ये 800 किलो के लिए, ये 600 किलो के लिए, ये 300 किलो के लिए, 200 किलो के लिए।
Okay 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 sir. ਹਾਂਜੀ, welcome ਆ ਤੁਹਾਡਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਐਗਜੀਬਿਸ਼ਨ ਗਰਾਊਂਡ ਸਾਹਨੇਵਾਲ ਤੇ ਇੱਥੇ ਲੱਗਿਆ ਹੋਇਆ Mach Auto Expo. ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਇਹ ਐਕਸਪੋ ਤੇ ਕਰਦੇ ਹਾਂ ਆਪਾਂ ਅੰਦਰ ਐਂਟਰੀ। ਤੇ ਪ੍ਰੋਪਰ ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦਾਂ ਵੀ ਕਿੱਥੇ ਲੱਗਿਆ ਹੋਇਆ ਤੇ ਕਿੰਨੀ ਤਰੀਕ ਤੱਕ, ਤੁਹਾਨੂੰ ਸਾਰਾ ਆਪਾਂ ਦੱਸਾਂਗੇ ਕਿਵੇਂ ਦਾ ਹੋਊਗਾ, ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਵੀ, 14 ਇਹ ਐਗਜੀਬਿਸ਼ਨ ਆ ਮਸ਼ੀਨ ਐਂਡ ਟੂਲਜ਼ ਤੇ Mach Auto Expo 2025, 21, 22, 23, 24, 25 ਫਰਵਰੀ, Ludhiana exhibition centre, GT road, Sahnewal. ਤੇ ਸਾਹਮਣੇ ਆ ਐਂਟਰੀ ਗੇਟ ਆ, ਇੱਥੋਂ ਆਪਾਂ ਐਂਟਰ ਕਰਾਂਗੇ। ਤੇ ਇੱਧਰ ਰਹਿ ਜਾਂਦਾ ਲੁਧਿਆਣਾ ਵਾਲਾ ਹਾਈਵੇ ਜਿਹੜਾ ਕਿ ਦਿੱਲੀ ਨੂੰ ਜਾਂਦਾ, ਤੇ ਸਾਰਾ ਹਾਈਵੇ ਇਹਦੇ ਉੱਪਰ ਹੀ ਇਹ ਜਿਹੜਾ ਐਗਜੀਬਿਸ਼ਨ ਸੈਂਟਰ ਬਣਿਆ ਲੁਧਿਆਣਾ ਐਗਜੀਬਿਸ਼ਨ ਗਰਾਊਂਡ। ਤੇ ਚੱਲਦੇ ਆਂ, ਆਜੋ ਕਰਦੇ ਆਂ ਆਪਾਂ ਅੰਦਰ ਐਂਟਰੀ, ਦਿਖਾਉਂਦੇ ਆ ਤੁਹਾਨੂੰ ਸਾਰਾ ਅੱਜ ਆਪਾਂ ਇਹ ਐਕਸਪੋ। ਤੇ ਤੁਹਾਨੂੰ ਇਸ ਐਕਸਪੋ ਦੀ ਇੱਕ ਮੈਂ ਹੋਰ ਗੱਲ ਦੱਸਦਾ, ਤੁਸੀਂ ਜਿੰਨੇ ਵੀ ਐਕਸਪੋ ਆਉਂਗੇ ਸਾਰਿਆਂ 'ਚ ਐਂਟਰੀ ਫ੍ਰੀ ਹੁੰਦੀ ਆ, ਕੋਈ ਐਂਟਰੀ, ਪਰ ਇਹ ਲਈ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ। ਜਿਵੇਂ ਇੱਥੇ ਨਾ QR code ਮਿਲ ਜੂ, ਉਹਨੂੰ ਆਪਾਂ ਸਕੈਨ ਕਰਕੇ ਆਪਣੀ ਡਿਟੇਲ ਭਰ ਕੇ ਇੱਕ ਕਾਰਡ ਲੈਣਾ, ਉਹ ਕਾਰਡ ਨਾਲ ਜਿਹੜੀ ਅੰਦਰ ਐਂਟਰੀ ਹੋਊਗੀ। ਤੇ ਚੱਲਦੇ ਹਾਂ, ਪਹਿਲਾਂ ਆਪਾਂ ਉਹ ਕਾਰਡ ਲੈ ਲਈਏ ਤੇ ਉਹ ਤੁਸੀਂ ਖੁਦ ਵੀ ਕਰ ਸਕਦੇ ਹੋ। ਅਗਰ ਮੰਨ ਲਾ ਤੁਹਾਨੂੰ ਇੱਥੇ ਸਟੈਪ ਬਾਈ ਸਟੈਪ ਦੱਸਿਆ ਹੁੰਦਾ ਸਾਰਾ ਇੱਥੇ ਹੈ ਨਾ, ਆਹ ਦੇ ਤੁਸੀਂ ਸਾਰਾ ਸਕੈਨ ਕਰਕੇ ਸਟੈਪ ਬਾਈ ਸਟੈਪ ਆਪਣਾ ਜਿਹੜਾ ਕਾਰਡ ਉਹ ਬਣਾ ਸਕਦੇ ਹੋ ਤੇ ਉਸ ਤੋਂ ਬਾਅਦ ਤੁਹਾਡੀ ਐਂਟਰੀ ਹੋ ਜੂਗੀ। ਤਾਂ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਇਹ ਪ੍ਰੋਸੈਸ ਪਹਿਲਾਂ। ਲਓ ਜੀ, ਕਾਰਡ ਬਣਾਉਣ ਲਈ ਜਿਵੇਂ ਤੁਸੀਂ ਇਹ ਸਕੈਨ ਕਰਨਾ ਨਾ, ਤੇ ਸਕੈਨ ਕਰਨ ਤੋਂ ਬਾਅਦ ਇਦਾਂ ਦੀ ਇੱਕ ਪ੍ਰੋਫਾਈਲ ਖੁੱਲ੍ਹ ਕੇ ਆਜੂ ਜਿੱਥੇ ਤੁਸੀਂ ਆਪਣੀ ਸਾਰੀ ਇਨਫੋਰਮੇਸ਼ਨ ਭਰਨੀ ਆ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਕੋਡ ਮਿਲ ਜੂ, ਕੋਡ ਤੁਸੀਂ ਆਪਣਾ ਦਿਖਾ ਕੇ ਇਹ ਸਾਰਾ ਕਾਰਡ ਲੈ ਸਕਦੇ ਹੋ। ਤੇ ਚੱਲਦੇ ਆ ਜਾਓ। ਲਓ ਜੀ, ਆਪਣਾ ਜਿਹੜਾ ਸਕੈਨਰ ਉਹ ਨਿਕਲ ਕੇ ਆ ਗਿਆ, ਅੰਮ੍ਰਿਤਪਾਲ ਸਿੰਘ ਯੂਟਿਊਬਰ ਲੁਧਿਆਣਾ। ਤੇ ਹੁਣ ਆਪਾਂ ਇੱਥੋਂ ਕਢਾ ਲੈਣਾ ਤੇ ਜਿਵੇਂ ਅੱਡ ਹੈ ਨਾ, ਤੇ ਆ ਜਾਓ ਇੱਥੋਂ ਆਪਾਂ ਕਢਾ ਕੇ ਤੁਹਾਨੂੰ ਦੱਸ ਦਿੰਦਾ। ਤੇ ਇਸ ਤਰ੍ਹਾਂ ਦਾ ਤੁਹਾਨੂੰ ਇੱਕ ਕਾਰਡ ਜਿਹੜਾ ਪ੍ਰਿੰਟ ਹੋ ਕੇ ਮਿਲ ਜਾਣਾ, ਇਹਦੇ ਉੱਪਰ ਤੁਹਾਡਾ ਨਾਮ, ਜਿੱਦਾਂ ਵੀ ਤੁਸੀਂ ਡਿਟੇਲ ਭਰੋਗੇ ਸਾਰੀ ਤੁਹਾਨੂੰ ਉਹਦੇ ਉੱਪਰ ਮਿਲ ਜਾਣੀ ਆ। ਤੇ ਇਸ ਤੋਂ ਬਾਅਦ ਹੀ ਆਪਣੀ ਜਿਹੜੀ ਉਹ ਕਾਰਡ ਨਾਲ ਅੰਦਰ ਐਂਟਰੀ ਹੋਊਗੀ। ਤੇ ਚੱਲਦੇ ਹਾਂ ਹੁਣ, ਪਹਿਲਾਂ ਆਪਾਂ ਕਾਰਡ ਨੂੰ ਆਪਾਂ ਕਰ ਲਈਏ ਸਹੀ ਤੇ ਉਸ ਤੋਂ ਬਾਅਦ ਪਾ ਕੇ ਇਹਨੂੰ ਗਲ 'ਚ ਆਪਾਂ ਫਿਰ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਆਪਾਂ ਇਹ ਐਕਸਪੋ। ਲਓ ਵੀ, ਜਿਹੜਾ ਆਪਾਂ ਨੂੰ ਕਾਰਡ ਮਿਲਿਆ ਤੇ ਆਪਾਂ ਨੇ ਉਹ ਆਪਣੇ ਗਲ 'ਚ ਪਾ ਲਿਆ ਤੇ ਹੁਣ ਚੱਲਦੇ ਹਾਂ, ਹੁਣ ਤੁਹਾਨੂੰ ਸਾਰਾ ਆਪਾਂ ਐਕਸਪੋ ਦਿਖਾਵਾਂਗੇ। ਤੇ ਇਹ ਸਾਰਾ ਕੁਝ ਫ੍ਰੀ ਹੁੰਦਾ ਜਿਵੇਂ ਤੁਹਾਨੂੰ ਦੱਸਿਆ, ਤੇ ਬਾਕੀ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਇੱਥੇ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ। ਤੁਸੀਂ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਤੁਸੀਂ ਪੁੱਛ ਸਕਦੇ ਹੋ ਤੇ ਤੁਹਾਨੂੰ ਸਾਰੀ ਇੱਥੇ ਹੈਲਪ ਕਰਨਗੇ। ਤੇ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਜੇ ਇਹ ਦਿਖਾਉਂਦੇ ਆ ਐਕਸਪੋ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਲਓ ਜੀ, ਚੱਲਦੇ ਹਾਂ ਆਪਾਂ ਹੁਣ ਹਾਲ ਨੰਬਰ 1 'ਚ। ਤੇ ਇੱਥੇ ਨਾ 1, 2, 3, 4, 5 ਹਾਲ ਬਣੇ ਹੋਏ ਨੇ।
ਤੇ ਪੰਜ ਹਾਲ ਦੇ ਵਿੱਚ ਜਿਹੜਾ ਇਹ ਐਗਜੀਬਿਸ਼ਨ ਲੱਗਿਆ ਹੋਇਆ ਤੇ ਕਾਫੀ ਵੱਡਾ ਇਹ ਐਗਜੀਬਿਸ਼ਨ ਆ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਅੱਜ ਆਪਾਂ ਇਹ ਐਗਜੀਬਿਸ਼ਨ। ਤੇ ਇਹ ਐਗਜੀਬਿਸ਼ਨ ਮਤਲਬ ਇੰਡਸਟਰੀ ਤੇ ਟੂਲ ਰਿਲੇਟਡ ਆ ਸਾਰਾ। ਤੇ ਇੱਥੇ ਤੁਹਾਨੂੰ ਇੰਡਸਟਰੀ ਰਿਲੇਟਡ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਸਾਰੀਆਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਐਂਟਰੀ ਤੁਹਾਨੂੰ ਜਿਹੜੀਆਂ ਮਸ਼ੀਨਾਂ ਨੇ ਉਹ ਦੇਖਣੀਆਂ ਹਨਾ ਸ਼ੁਰੂ ਹੋ ਜਾਣਗੀਆਂ, ਜਿਵੇਂ ਤੁਸੀਂ ਸਾਰੀਆਂ ਦੇਖ ਸਕਦੇ ਹੋ। ਤੇ ਸਾਰਾ ਤੁਹਾਨੂੰ ਇੱਥੇ ਮਤਲਬ ਇੰਡਸਟਰੀ ਰਿਲੇਟਡ ਇਹ ਐਗਜੀਬਿਸ਼ਨ ਦੇ ਦੇਖਣ ਨੂੰ ਮਿਲੂਗਾ, ਜਿਵੇਂ ਤੁਸੀਂ ਸਾਰਾ ਦੇਖ ਸਕਦੇ ਹੋ ਨਾ। ਲਓ ਵੀ, ਐਵੇਂ ਦਾ ਸਾਰਾ ਐਗਜੀਬਿਸ਼ਨ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਅੱਜ ਆਪਾਂ ਇਹ। ਤੇ ਐਵੇਂ ਦਾ ਤੁਹਾਨੂੰ ਬਹੁਤ ਕੁਛ ਸਾਰਾ ਐਗਜੀਬਿਸ਼ਨ ਦੇਖਣ ਨੂੰ ਮਿਲ ਜੂ। ਲਓ ਜੀ, ਲਓ ਵੀ, ਇੱਥੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲ ਜੂ, ਟੂਲ ਵਗੈਰਾ ਤੁਹਾਨੂੰ ਬਹੁਤ ਮਿਲ ਜਾਣਗੇ ਨਾ, ਕਿਆ ਦੇਖ ਸਕਦੇ ਹੋ। ਲਓ ਜੀ, क्या प्राइस है जैसे ये वाला है, क्या प्राइस है?
2000।
2000। ਤੇ ਬਾਕੀ ਆਹ ਦੇਖੋ ਸਾਰਾ ਇੱਧਰ ਨਾ। ਲਓ ਜੀ, ਤੇ ਐਵੇਂ ਤੁਹਾਨੂੰ ਸਾਰੇ ਜਿਹੜੇ ਹੈ ਨਾ ਉਹ ਟੂਲ ਦੇਖਣ ਨੂੰ ਮਿਲ ਜਾਣਗੇ ਤੇ ਸਾਰਾ ਇੰਡਸਟਰੀ ਦੇ ਰਿਲੇਟਡ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆ ਜਾਓ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਬਾਕੀ ਆਹ ਦੇਖੋ ਇੱਧਰ ਨਾ, ਤੇ ਐਵੇਂ ਦਾ ਸਾਰਾ ਐਕਸਪੋ ਆ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਸਾਰਾ ਇੰਡਸਟਰੀ ਰਿਲੇਟਡ ਇਹ ਹੋਊਗਾ ਇੱਥੇ, ਯਾਨੀ ਕਿ ਇੰਡਸਟਰੀ ਰਿਲੇਟਡ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਾਂ ਇੱਥੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਕੁਝ ਬੱਚੇ ਆਏ ਹੋਏ ਆ ਇੱਧਰ। ਲਓ ਜੀ, ਤੇ ਇਹ ਐਗਜੀਬਿਸ਼ਨ ਨੂੰ ਟੂਲ ਵੀ ਮਿਲਣਗੇ, ਸਾਰੇ ਇੰਡਸਟਰੀ ਰਿਲੇਟਡ ਮਿਲਣਗੇ, ਜਿਵੇਂ ਆ ਬਾਈ ਉਹਨੇ ਦੱਸਿਆ ਬਾਈ ਨੇ ਆਪਾਂ ਨੂੰ। ਲਓ ਵੀ, ਆਹ ਸਾਰੇ ਦੇਖ ਸਕਦੇ ਹੋ ਨਾ, ਜਿਵੇਂ ਕੋਈ ਇੰਜਣ ਦਾ ਨਟ ਹੋ ਗਿਆ ਜਾਂ ਕੋਈ ਵੀ ਹੈ ਨਾ ਹੋ ਗਈ ਉਹ ਚੀਜ਼ ਸਾਰੀ ਇਹ ਤੁਹਾਨੂੰ ਦੇਖਣ ਨੂੰ ਮਿਲ ਜੂ। ਤੇ ਬਾਕੀ ਚੱਲਦੇ ਹਾਂ ਅੱਗੇ। ਆਹ ਦੇਖੋ ਸਾਰਾ ਇੱਧਰ ਨਾ, ਤੇ ਐਵੇਂ ਦਾ ਕੁਝ ਇਹ ਐਕਸਪੋ ਆ। ਲਓ ਵੀ, ਤੇ ਬਾਕੀ ਆਹ ਦੇਖੋ ਇੱਧਰ। ਲਓ ਵੀ, ਐਵੇਂ ਦੀ ਵੀ ਤੁਹਾਨੂੰ ਜਿਹੜੀ ਚੀਜ਼ਾਂ ਮਿਲਣਗੀਆਂ, ਇਹ ਫੈਕਟਰੀ ਵਿੱਚ ਜ਼ਿਆਦਾ ਯੂਜ਼ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਇਹ। ਤੇ ਇਹ ਟੱਚ ਆ ਸਾਰੀ। ਲਓ ਵੀ, ਤੇ ਇਹਦੇ ਉੱਪਰ ਤੁਸੀਂ ਕੋਈ ਵੀ ਸਮਾਨ ਰੱਖ ਕੇ ਨਾ ਕਿਤੇ ਵੀ ਲਿਆ ਸਕਦੇ ਹੋ। ਕਿੰਨਾ ਵੇਟ ਚੱਕ ਲੈਂਦੇ ਬਾਈ ਇਹ?
3 ton.
3 ton. Okay, ਲਓ ਜੀ, 3 ਟਨ ਇਹ ਚੱਕ ਲੈਂਦੀ ਆ। ਕਿਆ ਪ੍ਰਾਈਜ਼ ਹੈ ਇਸਕਾ?
Price Shivani madam.
ਇਸਕਾ ਕਿਆ ਪ੍ਰਾਈਜ਼ ਹੈ ਮੈਡਮ?
ਇਹਦਾ ਹੈਗਾ 1.10 ਪਲੱਸ GST।
1.10। ਓਕੇ, ਲਓ ਵੀ, ਤੇ 3 ਟਨ ਤੱਕ ਇਹ ਚੱਕ ਲੈਂਦੀ ਆ। ਤੇ ਬਾਕੀ ਆਹ ਦੇਖੋ ਨਾ, ਜਿਵੇਂ ਆਹ ਉੱਪਰ। ਲਓ ਜੀ, ਤੇ ਚੱਲਦੇ ਆ ਅੱਗੇ। ਤੇ ਅੱਗੇ ਤੁਹਾਨੂੰ ਦਿਖਾਉਣਾ ਰੋਬੋਟ, ਵੀ ਰੋਬੋਟ ਕਿਵੇਂ ਕੰਮ ਕਰਦਾ ਨਾ, ਵੀ ਰੋਬੋਟ ਦਾ ਤੁਸੀਂ ਦਿਮਾਗ ਦੇਖੋ, ਜਿਵੇਂ ਆਹ ਦੇਖੋ ਸਾਰਾ। ਲਓ ਜੀ, ਤੇ ਆਹ ਤੁਸੀਂ ਰੋਬੋਟ ਦੇਖ ਸਕਦੇ ਹੋ। ਲਓ ਜੀ, ਟੈਕਨੋਲੋਜੀ ਦੇਖੋ ਬਾਈ ਹੈ ਨਾ ਕਿੰਨੀ ਵੱਧ ਗਈ, ਮਤਲਬ ਕਿ ਤੁਸੀਂ ਟੈਕਨੋਲੋਜੀ ਦੇਖ ਸਕਦੇ ਵੀ ਇੰਨੀ ਟੈਕਨੋਲੋਜੀ ਐਡਵਾਂਸ ਹੋ ਗਈ। ਲਓ ਵੀ, ਨਾਲੇ ਕੰਮ ਦੇਖੋ ਕਿੰਨੀ ਸਫਾਈ ਨਾਲ ਕਰ ਰਿਹਾ, ਐਨ ਬਰੀਕੀ ਨਾਲ ਪ੍ਰੋਪਰ ਪੂਰਾ। ਲਓ ਵੀ, ਤੇ ਬਾਕੀ ਇੱਧਰ ਕਾਫੀ ਤੁਹਾਨੂੰ ਮਸ਼ੀਨਾਂ ਜਿਹੜੀਆਂ ਉਹ ਫੈਕਟਰੀ ਵਾਲੇ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਇਹ ਸਾਰਾ ਇੰਡਸਟਰੀ ਰਿਲੇਟਡ ਆ। ਤੇ ਆਹ ਡਾਈ ਚੱਲਦੀ ਇੱਧਰ ਹਨਾ। ਲਓ ਵੀ, ਜਿਵੇਂ ਦੇਖੋ ਤੇ ਸਾਰੀਆਂ ਮਸ਼ੀਨਾਂ ਆ ਗਈਆਂ। ਤੇ ਲਓ ਵੀ, ਅੱਗੇ ਤੁਹਾਨੂੰ ਐਵੇਂ ਦੇ ਸਾਰੇ ਟਾਇਰ ਮਿਲ ਜਾਣਗੇ ਨਾ, ਜਿਵੇਂ ਤੁਸੀਂ ਆਪਣੇ ਕੂਲਰ ਵਾਸਤੇ ਵੀ ਲੈਣਾ ਜਾਂ ਕਿਸੇ ਹੋਰ ਚੀਜ਼ ਵਾਸਤੇ ਵੀ ਤੁਸੀਂ ਲੈਣਾ ਨਾ, ਤੇ ਐਵੇਂ ਤੇ 80 ਰੁਪਏ ਦਾ ਪੀਸ ਹੈ ਇਹ। ਤੇ ਇਹ ਪਲਾਸਟਿਕ 'ਚ ਆ ਗਿਆ, ਤੁਹਾਨੂੰ ਰਬੜ 'ਚ ਵੀ ਮਿਲ ਜੂਗਾ, ਅਲੱਗ ਅਲੱਗ ਇਹਦੇ ਵਿੱਚ ਤੁਹਾਨੂੰ ਕੁਆਲਿਟੀ ਮਿਲ ਜੂਗੀ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀ। ਲਓ ਵੀ, ਜਿਵੇਂ ਆਹ ਛੋਟਾ ਸਾਈਜ਼ ਤੁਹਾਨੂੰ ਇੱਕ ਮਿਲ ਜੂ, ਜਿਵੇਂ ਆਹ ਛੋਟਾ ਸਾਈਜ਼ ਆ ਗਿਆ ਨਾ, ਤੇ ਤੁਸੀਂ ਆਪਣੀ ਕਿਸੇ ਵੀ ਚੀਜ਼ ਦੇ ਮਤਲਬ ਨੀਚੇ ਲਾਉਣਾ ਤਾਂ ਐਵੇਂ ਦਾ ਸਾਰਾ ਇਹ ਤੁਸੀਂ ਲੈ ਕੇ ਇਹਨਾਂ ਲਾ ਸਕਦੇ ਹੋ। ਇਹ ਵੀ ਤੁਹਾਨੂੰ ਐਗਜੀਬਿਸ਼ਨ 'ਚ ਜਿਹੜਾ ਦੇਖਣ ਨੂੰ ਮਿਲ ਜੂ। ਤੇ ਬਾਕੀ ਇੱਧਰ ਵੀ ਤੁਹਾਨੂੰ ਜਿਹੜਾ ਸਾਈਜ਼ ਹਰ ਤਰ੍ਹਾਂ ਦਾ ਮਿਲ ਜੂਗਾ ਨਾ। ਲਓ ਵੀ,
इस टाइप ले लेते हैं सब, कहते हैं।
ਤੇ ਆਹ ਦੇਖੋ ਜਿਵੇਂ ਹੈ ਨਾ, ਜਿਵੇਂ ਆਹ ਰਬੜ 'ਚ ਆ ਗਏ ਸਾਰੇ। ਲਓ ਜੀ,
वो तो लंबा चलता है।
ਤੇ ਅੱਗੇ ਤੁਹਾਨੂੰ ਐਵੇਂ ਦੇ ਕੂਲਰ ਮਿਲ ਜਾਣਗੇ, ਜਿਵੇਂ ਤੁਸੀਂ ਫੈਕਟਰੀ ਵਗੈਰਾ ਚਲਾਉਣੇ ਆ। ਤੇ PVC ਦੀ ਬੋਡੀ ਹੋਊ ਸਾਰੀ, ਇਹ ਪਲਾਸਟਿਕ ਨਹੀਂ ਬਾਈ ਕਹਿੰਦਾ ਪਿਓਰ ਹੈਗੀ, ਮਤਲਬ ਕਿ PVC ਦੀ ਆ, ਵਧੀਆ ਪਲਾਸਟਿਕ ਨਾਲੋਂ। ਲਓ ਵੀ, ਤੇ ਆਹ ਥੱਲੇ ਸਟੈਂਡ ਵਗੈਰਾ ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਵੱਡਾ ਵਿੰਡੋ ਕੂਲਰ। ਲਓ ਵੀ, ਜਿਵੇਂ ਹਾਲ ਵਗੈਰਾ ਚਲਾਉਣਾ ਹਨਾ, ਤੇ ਆਹ ਕੰਪਨੀ ਇਹਨਾਂ ਦੀ। ਤੇ ਆਹ ਵੀ ਇੱਧਰ ਲੱਗਿਆ ਹੋਇਆ ਨਾ। ਲਓ, ਤੇ ਕੂਲਰ ਅੱਗੇ ਹੋਰ ਆ ਗਏ, ਇਹ ਆਪਣੇ ਆ ਗਏ ਘਰਾਂ ਵਾਲੇ ਹਨਾ। ਲਓ ਜੀ, ਤੇ ਆਹ ਇੱਧਰ ਆ ਗਏ। ਤੇ ਤੁਹਾਨੂੰ ਛੋਟਾ ਦਿਖਾਉਂਦੇ ਇੱਕ ਹੋਰ, ਜਿਵੇਂ ਆਹ ਛੋਟਾ ਪਿਆ ਹਨਾ। ਇਸਕਾ ਕਿਆ ਪ੍ਰਾਈਸ ਹੈ ਸਰ?
ਇਹਦਾ 5000 ਦਾ।
5000। ਇਹ ਪਲਾਸਟਿਕ ਬੋਡੀ ਹੁੰਦੀ ਆ। ਲਓ ਵੀ, ਪਲਾਸਟਿਕ ਬੋਡੀ। ਤੇ ਬਾਕੀ ਆ ਇੱਧਰ ਪਏ ਨੇ ਸਾਰੇ ਹਨਾ। ਲਓ ਵੀ, ਤੇ ਤੁਹਾਨੂੰ ਸਾਈਜ਼ ਹਰ ਇੱਕ ਮਿਲ ਜੂ, ਜਿਵੇਂ ਤੁਸੀਂ ਆ ਦੇਖ ਸਕਦੇ ਹੋ ਪਲਾਸਟਿਕ ਬੋਡੀ ਵਿੱਚ ਵੀ ਪਏ ਨੇ ਹਨਾ ਆਹ। ਲਓ ਵੀ, ਤੇ ਐਵੇਂ ਦਾ ਕੁਝ ਇਹ ਐਗਜੀਬਿਸ਼ਨ ਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਲਓ ਵੀ, ਅੱਗੇ ਤੁਹਾਨੂੰ ਵੇਟ ਵਾਲੇ ਹਨਾ, ਜਿਵੇਂ ਆਹ ਹੱਥ ਵਾਲੀ ਆ ਗਈ ਸਾਰੀ, ਤੇ ਤੁਸੀਂ ਹੱਥ ਨਾਲ ਕਰ ਸਕਦੇ ਹੋ। ਤੇ ਆਹ ਮੋਟਰ ਵਾਲੀ ਆ ਗਈਆਂ ਜਿਵੇਂ। ਲਓ ਵੀ, ਆਹ ਜਿਵੇਂ ਚੱਲਦੀ ਆ ਨਾ। ਲਓ ਵੀ, ਤੇ ਆਹ ਦੇਖੋ ਸਾਰੀਆਂ ਮੋਟਰ ਵਾਲੀਆਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਜਿਵੇਂ ਸਾਰਾ ਹਨਾ ਵੇਟ ਚੱਕਣਾ ਹੋਵੇ ਕੋਈ ਵੀ ਉੱਦਾਂ ਦੀ।
भैया ये मोटर कितने स्टार्ट हो जाती है?
प्राइस ये 4000 रुपये से स्टार्ट हो जाती है
हाँ ਲਓ ਵੀ 4000 ਤੋਂ ਸਟਾਰਟ ਹੋ ਜਾਂਦੀ ਆ ਤੇ ਉਸ ਤੋਂ
और ऐसे ऐसे करते करते ये 15,000 रुपये तक की मशीन लास्ट वाली।
ਓਕੇ 15,000 ਤੱਕ ਦੀ। ਕਿੰਨਾ ਕਿੰਨਾ ਵੇਟ ਚੱਕ ਲੈਂਦੀ ਹੈ ਇਹ?
ये सब अलग अलग है, 2000 किलो के लिए, 2 टन के लिए, ये 1500 kilo के लिए, ये 800 किलो के लिए, ये 600 किलो के लिए, ये 300 किलो के लिए, 200 किलो के लिए।
Okay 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 sir,
ये वाली चैन में है, ये 1 टन के लिए है।
okay okay sir.
ये वाली चैन में है, ये 2 टन के लिए है।
ਲਓ ਵੀ ਠੀਕ ਆ। ਅੱਛਾ, ਲਿਖਿਆ ਉੱਪਰ 2 ਟਨ।
ये सब इम्पोर्टेड है, ये इंडियन है, इनकी कोई गारंटी वारंटी नहीं होती।
ਓਕੇ, ਇੰਡੀਅਨ ਨੇ, ਠੀਕ ਹੈ ਠੀਕ ਹੈ। ਓਕੇ ਸਰ, ਲਓ ਵੀ ਇਹਨਾਂ ਦੀ ਕੋਈ ਗਾਰੰਟੀ ਨਹੀਂ ਹੈਗੀ ਕਿਉਂਕਿ ਇੰਪੋਰਟਡ ਨੇ।
इनकी वारंटी होती है 1 साल की।
ਓਕੇ ਸਰ, ਓਕੇ। ਲਓ ਵੀ ਤੇ
ये मैग्नेट लिफ्टर है, ये जो कोई लोहे का मोटा मोटा सामान होता है ना भारी भारी फैक्ट्री में, उसको कैसे उठाएंगे आदमी जब अगर नीचे रखा है, तो मैग्नेट से इसको ऐसे ही लिखा है ना, ये अभी ऑफ है, इसको ऐसे लीवर करके ये ऑन हो जाती है और फिर ये 2 टन तक वजन उठा लेती है।
ਠੀਕ ਆ ਜੀ। ਹਾਂਜੀ, ਓਕੇ ਠੀਕ ਆ ਜੀ। ਲਓ ਵੀ 2 ਟਨ, ਇਹ ਮੈਗਨੇਟ ਆ ਨਾ ਇਹ। ਲਓ ਵੀ ਤੇ ਬਾਕੀ ਹੋਰ ਵੀ ਤੁਹਾਨੂੰ ਇੱਧਰ। ਓਕੇ, ਲਓ ਵੀ ਆਹ ਦੇਖੋ ਸਾਰਾ ਨਾ। ਤੇ ਆਹ ਆ ਗਈ ਦੂਜੀ ਚੈਨ ਵਾਲੀ ਹੈ ਨਾ।
हाँ जी, ये चैन वाली है,
ਲਓ ਵੀ ਇਹ ਜਿਵੇਂ 5 ਟਨ ਤੱਕ ਲੈਣੀ, 10 ਟਨ ਹੋ ਗਿਆ ਨਾ ਲਿਖਿਆ।
5 टन, 10 टन, 15 टन, 20 टन सब आती है।
ਹਾਂ ਹਾਂ, ਹੈ ਬਾਤ ਹੀ ਹੈ। ਲਓ ਵੀ ਆਹ ਦੇਖ ਸਕਦੇ। ਲਓ ਵੀ ਬਾਕੀ ਆਹ ਵੀ ਤੁਹਾਨੂੰ ਮਿਲ ਜੂ ਹਨਾ। ਲਓ ਵੀ ਜੇ ਕੋਈ ਸਮਾਨ ਕਿਤੋਂ ਕਿਤੋਂ ਚੱਕ ਕੇ ਲੈ ਕੇ ਆਉਣਾ, ਜਿਵੇਂ ਆਹ ਇੱਧਰ ਹੈਗੀ ਆ। ਲਓ ਵੀ ਇਹ ਚੈਨ ਵਾਲੀ ਆ ਗਈ ਹੈ ਨਾ, ਪ੍ਰੈਸ਼ਰ ਆ ਗਈ ਇਹ। ਓਕੇ, ਲਓ ਅੱਛਾ ਦੂਈ ਆ ਗਈ ਉੱਪਰ ਜਾਣ ਵਾਲੀ ਇਹ। ਠੀਕ ਆ ਠੀਕ ਆ, ਇਹ ਉੱਪਰ, ਹਾਂ ਇਹਦੇ ਉੱਪਰ ਜਾਣ ਵਾਲੀ ਆ ਗਈ। ਲਓ ਵੀ 2000 ਕਿਲੋ ਤੱਕ ਲੈ ਜੂਗੀ ਇਹ। ਲਓ ਵੀ ਤੇ ਚੱਲਦੇ ਆ ਅੱਗੇ, ਹੋਰ ਦਿਖਾਉਂਦੇ ਆ ਤੁਹਾਨੂੰ ਹਨਾ। ਲਓ ਵੀ ਤੇ ਲਓ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣੇ ਐਗਜੀਬਿਸ਼ਨ ਗਰਾਊਂਡ ਜਿਹੜਾ ਐਕਸਪੋ ਲੱਗਿਆ ਹੋਇਆ ਸਾਰਾ, ਤੇ ਦਿਖਾਉਂਦੇ ਆ ਤੁਹਾਨੂੰ ਹੋਰ ਅੱਗੇ। ਤੇ ਲਓ ਵੀ ਅੱਗੇ ਤੁਹਾਨੂੰ ਐਵੇਂ ਦੇ ਸਾਰੇ ਹੈਂਡਲ ਮਿਲ ਜਾਣਗੇ ਨਾ। ਲਓ ਵੀ ਤੇ ਸਾਰਾ ਬਾਈ ਹੁਣੀ ਮੈਨੂਫੈਕਚਰ ਕਰਦੇ ਨੇ ਆਪਣਾ। ਤੇ ਆਹ ਆ ਗਏ ਕੁਝ ਅੱਗੇ ਹੈ ਨਾ। ਲਓ ਵੀ ਇਹ ਮਤਲਬ ਮਿਕਸ ਹੀ ਹੁੰਦੇ ਨੇ, ਸਟੀਲ ਵਿੱਚ ਹੀ ਪਲਾਸਟਿਕ ਆ ਨਾ, ਸਾਰਾ ਮਿਕਸ ਹੀ ਹੁੰਦਾ ਹੈ। ਓਕੇ ਓਕੇ, ਤੇ ਆਹ ਸਾਰਾ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਜਿਵੇਂ ਆਹ ਹੋ ਗਿਆ ਨਾ। ਲਓ ਜੀ ਇਹ ਕਬਜੇ ਆ ਗਏ, ਕਬਜੇ।
हाँ जी, plastic, SS, MS, aluminium.
okay Okay okay. ਲਓ ਜੀ ਤੇ ਆਹ ਦੇਖੋ ਇੱਧਰ ਨਾ ਸਾਰਾ। ਲਓ ਜੀ ਤੇ ਆ ਜਾਓ ਚੱਲਦੇ ਹਾਂ ਅੱਗੇ ਤੇ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਆਰਓ, ਜਿਵੇਂ ਆਹ ਫਿਲਟਰ ਆ ਗਏ ਸਾਰੇ ਹਨਾ, ਤੇ ਇਹ ਇੰਡਸਟਰੀ ਲਈ ਆ ਇਹ, ਤੁਸੀਂ ਦੇਖ ਸਕਦੇ ਹੋ ਸਾਰਾ। ਲਓ ਵੀ ਤੇ ਆਹ ਸਾਰਾ ਸੈਟਅਪ ਇਹਦਾ। ਲਓ ਵੀ ਤੇ ਆਹ ਪਏ ਨੇ ਫਿਲਟਰ ਇੱਧਰ ਹਨਾ।
ਤੇ ਤੁਹਾਨੂੰ ਹੋਰ ਦਿਖਾਉਂਦੇ ਆ ਨਾ ਅੱਗੇ ਚੀਜ਼। ਤੇ ਆਹ ਜਿਵੇਂ ਮਸ਼ੀਨ ਆ ਨਾ, ਇਹ ਜਿਹੜੇ ਨੋਟ ਨੇ ਉਹ ਵੀ ਇਕੱਲੇ ਇਕੱਲੇ ਕਰ ਦੂ, ਜਿਵੇਂ ਪੀਸ ਲਿਖ ਕੇ ਦੱਸ ਦੂਗੀ ਵੀ ਆਹ 100 ਦੇ ਇੰਨੇ ਨੇ, 200 ਦੇ ਇੰਨੇ ਨੇ, 500 ਦੇ ਇੰਨੇ ਨੇ। ਲਓ ਵੀ ਜਿਵੇਂ ਆਹ ਪਈ ਆ ਇੱਧਰ ਨਾ। ਤੇ ਬਾਕੀ ਆਹ ਕੰਡੇ ਆ ਗਏ ਮੈਡਮ, ਤੇ ਆਹ ਕੰਡੇ ਵਗੈਰਾ ਆ ਗਏ ਨਾ ਸਾਰੇ। ਇਹ ਵੇਟ ਵਾਲਾ ਆ ਗਿਆ। ਲਓ ਓਕੇ, ਆਹ ਵੀ ਵੇਟ ਵਾਲਾ ਆ ਗਿਆ ਜਿਵੇਂ ਨਾ। ਲਓ ਵੀ ਇਸਕਾ ਕਿਆ ਪ੍ਰਾਈਸ ਹੈ? ਲਓ ਵੀ ਅੱਗੇ ਆ ਗਿਆ ਵੇਟ ਵਾਲਾ ਕੰਡਾ ਹਨਾ, ਜਿਵੇਂ ਟਰੱਕ ਵਾਲਾ ਹੁੰਦਾ ਜਿਹੜਾ, ਤੁਸੀਂ ਮਤਲਬ ਵੇਟ ਕਰਨਾ ਕਿਸੇ ਵੀ ਚੀਜ਼ ਦਾ, ਅੰਦਰ ਸਾਈਡ ਟਰੱਕ ਵੇਟਿੰਗ। ਤੇ ਆਹ ਪਿਆ ਸਾਰਾ। ਤੇ ਬਾਕੀ ਹੋਰ ਵੀ ਤੁਹਾਨੂੰ ਬਹੁਤ ਸਾਰੇ ਕੰਡੇ ਜਿਹੜੇ ਮਿਲ ਜਾਣਗੇ, ਜਿਵੇਂ ਤੁਸੀਂ ਉਹ ਦੇਖ ਸਕਦੇ ਹੋ ਉੱਧਰ ਸਾਰਾ ਨਾ। ਲਓ ਵੀ
ਇੱਕ ਸਾਲ ਕੰਪਨੀ ਗਾਰੰਟੀ ਹੈ।
ਇਹ ਕਿਆ ਚੀਜ਼ ਹੈ?
ਇਹ ਭਾਜੀ ਹੈਗਾ, ਤੁਸੀਂ ਅਗਰ weight check ਕਰ ਸਕਦੇ ਆ, ਅਗਰ ਤੋਲੂਗੇ ਯੈਲੋ ਯੈਲੋ ਹੋ ਜਾਊਗਾ।
ਓਕੇ
ਜਦੋਂ ਆਪਾਂ ਮਤਲਬ ਇੰਨੇ 1 ਕਿਲੋ ਤੱਕ ਅਸੀਂ ਯੈਲੋ ਤੱਕ ਹੈਗਾ ਆ, ਉਹ ਤਾਂ 1 ਕਿਲੋ ਤੋਂ ਜ਼ਿਆਦਾ ਜਾਊਗਾ ਤਾਂ ਗ੍ਰੀਨ ਹੋ ਜਾਊਗਾ।
ਓਕੇ,
ਅਗਰ ਤੁਸੀਂ ਮਤਲਬ ਜ਼ਿਆਦਾ ਪਾਤਾ ਤਾਂ ਫਿਰ ਆਪਣੀ ਰੈੱਡ ਲਾਈਟ ਚੱਲੂਗੀ।
ਹਾਂ ਠੀਕ ਆ, ਠੀਕ ਆ, ਓਕੇ ਓਕੇ
ये चेक वेइंग में आ जाता
ਚੈੱਕ ਹੋ ਜਾਂਦਾ ਚੈੱਕ।
ਓਕੇ। ਲਓ ਵੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ ਨਾ।
ਇਹ ਬਿਜਲੀ ਦੇ ਲਾ ਦਿੰਦੇ ਆ ਕਨੈਕਸ਼ਨ।
ਤੇ ਇਹ ਕੰਡਾ ਜਿਵੇਂ ਕਹਿ ਦਈਏ ਵੀ ਜਿਵੇਂ ਕਿੱਲੋ ਤੱਕ ਉਹ ਹਰਾ ਜਾਊਗਾ, ਗ੍ਰੀਨ ਨਾ।
है, या जो भी आप वेट सेट करते हैं,
ਓਕੇ ਓਕੇ, ਲਓ ਵੀ ਤੇ ਇਹ ਚੀਜ਼ ਆਪਾਂ ਨਵੀਂ ਦੇਖੀ ਐਕਸਪੋ ਦੇ ਵਿੱਚ ਹੈ ਨਾ।
ਆਪ ਜੋ ਆਪ
ਤੇ ਜਿਵੇਂ ਮੰਨ ਲਓ ਵੀ ਆਪਾਂ ਇਹਦੇ ਵੇਟ ਕਰ ਲਿਆ, ਜਿਵੇਂ ਆਪਣਾ ਕਿੱਲੋ ਤੱਕ ਸੈੱਟ ਹੋ ਗਿਆ ਤਾਂ ਗ੍ਰੀਨ ਹੋ ਜਾਊਗਾ, ਉਦੋਂ ਉੱਪਰ ਚਲਾ ਗਿਆ ਤਾਂ ਯੈਲੋ ਹੋ ਜਾਊਗਾ ਨਾ।
जो भी आप लिमिट सेट करते हैं, जिस वेट के लिए आपको लिमिट या पैकिंग मटेरियल करना, हाँ लिमिट इसमें सेट हो जाएगी।
ਅੱਛਾ, ਲਿਮਿਟ ਇਸ ਮੇਂ ਸੈੱਟ ਹੋ ਗਈ ਫਿਰ। ਓਕੇ ਓਕੇ,
जो भी आप सेट करते हैं लिमिट, लिमिट से ऊपर होगा तो वो आपको इंडिकेट कर देगा कि रेड हो गया, कि ये पैकिंग ओके नहीं है।
ਠੀਕ ਆ। ਓਕੇ ਓਕੇ
अगर लिमिट से नीचे है, ओके कंडीशन में है, तो वो ग्रीन आ जाएगा,
ਓਕੇ ਓਕੇ, मैं समझ, अगर ठीक है आपको लिमिट सेट करनी हो, उससे अगर ज़्यादा होगा तो रेड आएगा।
रेड आ जाएगा।
ठीक है, अभी मैं समझा। ओके
और येलो पे ग्रीन, येलो चलता रहेगा जब तक आप उसको।
ਠੀਕ ਹੈ, ਠੀਕ ਹੈ। ਲਓ ਵੀ ਜਦੋਂ ਆਪਣਾ ਸਹੀ ਹੋ ਗਿਆ ਫਿਰ ਗ੍ਰੀਨ ਹੋ ਜਾਊਗਾ। ਤੇ ਇਹ ਨਵੀਂ ਚੀਜ਼ ਆਪਾਂ ਦੇਖੀ ਐਕਸਪੋ ਦੇ ਵਿੱਚ।
ਬਹੁਤ ਜਲਦੀ ਜਲਦੀ ਪੈਕ ਕਰਦੇ ਆ ਨਾ, ਉਹਨਾਂ ਵਾਸਤੇ ਹੈ।
ਹਾਂ ਹਾਂ, ਓਕੇ ਓਕੇ, ਠੀਕ ਹੈ, ਸਮਝ ਗਿਆ ਸਮਝ ਗਿਆ।
ਉਹਨੂੰ ਦੇਖਣਾ ਨਹੀਂ ਪੈਣਾ, ਸਿਰਫ ਲਾਈਟ ਤੇ ਸਭ ਕੁਝ।
ਓਕੇ ਓਕੇ, ਲਓ ਵੀ ਇਹ ਕੰਡਾ। ਲਓ ਵੀ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਟਰੈਕਰ ਗੱਡੀ ਵਾਸਤੇ, ਬਾਈਕ ਵਾਸਤੇ, ਜਿਵੇਂ GPS ਹੋ ਗਿਆ ਨਾ। ਤੇ ਆਹ ਤੁਹਾਨੂੰ ਸਾਰਾ ਤੁਸੀਂ ਡਿਸਪਲੇ ਕੀਤਾ ਬਾਈ ਇਹਨਾਂ ਨੇ ਮਗਰ ਆਪਣਾ। ਲਓ ਵੀ
ਲਾਈਵ ਇੱਦਾਂ ਹੋ ਗਿਆ।
ਓਕੇ, ਐਂ ਲਾਈਵ ਚੱਲਦਾ ਬਾਈ ਡੈਸ਼ ਕੈਮਰੇ ਨਾਲ।
ਇਹ ਡੈਸ਼ ਕੈਮ ਆ।
ਠੀਕ ਆ, ਓਕੇ। ਮਤਲਬ ਕਿੰਨੇ ਸਟਾਰਟ ਹੁੰਦਾ ਗੱਡੀ ਵਾਲਾ, ਕਿੰਨੇ ਸਟਾਰਟ ਹੁੰਦਾ ਮੈਕਸੀਮਮ?
ਮੈਕਸਿਮਮ 1500 ਸਟਾਰਟ ਆ ਡੈਸ਼ ਕੈਮ ਆ, 1500 ਦੀ ਰੇਂਜ ਆ।
ਓਕੇ
ਆ 3500 ਰੁਪਏ ਰੇਂਜ ਆ। ਆ 4500 ਦਾ, ਇਹ 5500 ਦਾ।
ਓਕੇ ਓਕੇ, ਠੀਕ ਆ। 5500 ਦਾ ਤੇ ਆ 3500 ਦਾ।
ਇਹ ਵੀ 3500 ਰੁਪਏ ਰੇਂਜ ਆ। ਆ ਮਾਡਲ 4000 ਰੁਪਏ ਦਾ।
ਠੀਕ ਆ ਜੀ। ਲਓ ਵੀ ਤੇ ਜਿਵੇਂ ਬਾਈਕ ਵਾਲਾ 2000 ਦਾ ਨਾ, ਤੇ ਆ ਬਾਈਕ ਵਾਲਾ 2000 ਦਾ।
ਆ 2000 ਦਾ। ਇਹ GPS tracker ਆ, ਗੱਡੀ ਤੁਹਾਡੀ ਸੇਫ ਆ, ਵਾਹੀਕਲ ਕਿੱਥੇ ਚੱਲਦਾ, ਕਿੱਥੇ ਸਟਾਰਟ ਹੋਇਆ, ਕਿੱਥੇ ਬੰਦ, ਸਭ ਕੁਝ ਫੋਨ ਤੇ ਆ ਜਾਊਗਾ।
ਠੀਕ ਆ,
ਨਾ ਗੱਡੀ ਚੋਰੀ ਹੋਣ ਦਾ ਖਤਰਾ ਹੀ ਰਹਿੰਦਾ, ਗੱਡੀ ਮਿਸਯੂਜ਼ ਨਹੀਂ ਹੁੰਦੀ।
ਓਕੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਆਪਣੀ ਘਰ ਦੇ ਯੂਜ਼ ਹੋਣ ਵਾਸਤੇ ਪੋਚਾ, ਜਿਵੇਂ ਆਹ ਦੇਖ ਸਕਦੇ ਹੋ ਨਾ ਸਾਰਾ। ਲਓ ਵੀ ਇਹਦੇ ਵਿੱਚ ਮੋਟਰ ਲੱਗੀ ਹੋਈ ਆ ਤੇ ਇੱਥੇ ਪਾਣੀ ਪੈਂਦਾ। ਇਹ ਫੁੱਲ ਭਰਨਾ ਪੈਂਦਾ ਪਾਣੀ ਦਾ ਜੀ ਫਿਰ?
ਹਾਂਜੀ, ਜਿੰਨੀ ਲੋੜ ਆ ਉਹਨਾਂ ਪਾ ਲਓ।
ਓਕੇ,
ਵਿੱਚ ਸਰਫ ਸ਼ੈਂਪੂ।
ਤੇ ਆਹ ਦੇਖੋ ਸਾਰਾ ਨਾ, ਤੇ 25,000 ਤੋਂ ਸ਼ੁਰੂ ਹੋ ਜਾਂਦਾ। ਲਓ ਵੀ ਐਵੇਂ ਮਿਲ ਜੂ। ਬਾਕੀ ਆ ਇੱਧਰ ਦੇਖ ਸਕਦੇ ਹੋ ਨਾ। ਲਓ ਵੀ, ਤੇ ਆ ਜਾਓ ਚੱਲਦੇ ਹਾਂ ਅੱਗੇ, ਹੋਰ ਦੇਖਦੇ ਹਾਂ ਆਪਾਂ। ਤੇ ਕਾਫੀ ਵੱਡਾ ਇਹ ਐਕਸਪੋ ਆ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਪੱਖੇ, ਜਿਵੇਂ ਵੱਡੇ ਫੈਕਟਰੀ 'ਚ ਲੱਗਦੇ ਹੁੰਦੇ ਜਿਹੜੇ ਪੱਖੇ, ਉਹ ਦਿਖਾਉਣੇ ਆ ਤੁਹਾਨੂੰ। ਜਿਵੇਂ ਆਹ ਪਏ ਨੇ ਹਨਾ। ਲਓ ਵੀ ਆਹ ਦੇਖੋ, ਜਿਵੇਂ ਆਹ ਪਿਆ ਹਨਾ ਜਿਵੇਂ, ਤੇ ਆਹ ਪਿਆ ਜਿਵੇਂ ਇੱਧਰ। ਬਾਕੀ ਆਹ ਦੇਖੋ, ਲਓ ਵੀ, ਤੇ ਆਹ ਦੇਖੋ ਇੱਧਰ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਟੂਲ, ਜਿਵੇਂ ਆਹ ਪੇਚਕਸ ਪਏ ਨੇ, ਹਥੌੜੇ ਪਏ ਨੇ ਹਨਾ। ਤੇ ਆਹ ਦੇਖੋ ਸਾਰਾ, ਤੇ ਹਰ ਤਰ੍ਹਾਂ ਦੀ ਤੁਹਾਨੂੰ ਚੀਜ਼ ਮਿਲ ਜੂ, ਜਿਵੇਂ ਇੱਧਰ ਹੀ ਪਈਆਂ ਨੇ। ਲਓ ਵੀ, ਤੇ ਇਹ ਸੈੱਟ ਬਾਈ ਸੈੱਟ ਹੁੰਦਾ ਜੀ?
ਹਾਂਜੀ, ਇਹ ਸੈੱਟ ਹੁੰਦੇ ਆ।
ਓਕੇ ਜੀ, ਲਓ ਵੀ।
ਇਹ ਸੀ ਕਲੈਂਪ ਹੈ ਫੋਰਜਿੰਗ ਦਾ।
ਹਾਂਜੀ ਹਾਂਜੀ। ਤੇ ਬਾਕੀ ਆਹ ਪਏ ਨੇ ਕਲੰਪ ਵਗੈਰਾ, ਵੱਡੇ ਤੋਂ ਵੱਡਾ ਕਲੰਪ ਮਿਲ ਜੂਗਾ ਨਾ। ਤੇ ਹਥੌੜੀਆਂ ਵਗੈਰਾ ਹੋ ਗਈਆਂ ਜਿਵੇਂ। ਬਾਕੀ ਆਹ ਸਾਰਾ, ਲਓ ਵੀ।
ਇਹ ਤੁਹਾਡਾ 2 ਇੰਚ ਤੋਂ ਲੈ ਕੇ 36 ਇੰਚ ਤੱਕ ਹੁੰਦਾ ਹੈ।
ਠੀਕ ਹੈ। ਆਹ ਟੂਲ ਆ ਗਏ, ਟਰੈਕਟਰ ਵਾਲੇ ਆ ਗਏ ਜੀ ਇਹ?
ਇਹ ਸਾਰੇ ਜੀ, ਹਾਂਜੀ।
ਓਕੇ ਓਕੇ।
ਇਹ ਤੁਹਾਡੇ ਟੂਲ ਬਾਕਸ ਹੋ ਗਏ, ਇੱਥੇ ਲੱਗ ਕੇ ਟੂਲ ਬੈਗਸ ਹੋ ਗਏ, ਪਾਈਪ ਰੈਂਚ ਹੈ, ਇਹ ਟੈਪ ਹੈਂਡਲਸ ਹੈ।
ਹਾਂਜੀ, ਠੀਕ ਆ ਜੀ। ਤੇ ਆਹ ਗੋਟੀਆਂ ਆ ਗਈਆਂ ਭਲਾ। ਲਓ ਜੀ।
ਹਾਂਜੀ, ਇਹ ਹਰ ਤਰ੍ਹਾਂ ਦਾ ਹੈਮਰ ਹੈ, ਆਲ ਟਾਈਪ, sledge hammer, rubber hammer.
ਓਕੇ ਜੀ, ਠੀਕ ਆ ਜੀ। ਇਹ ਇੱਦਾਂ ਹੀ ਹੁੰਦੀ ਪੈਕਿੰਗ ਜੀ ਇਹਦੀ?
ਇਹ ਜੀ ਪੈਕਿੰਗ ਅਸੀਂ ਨਈ ਨਿਕਾਲੀ ਹੈ, ਹੋਮ ਕਿੱਟ ਹੈ, ਜਿੱਦਾਂ ਘਰ 'ਚ ਅਸੀਂ ਯੂਜ਼ ਕਰਦੇ ਹਾਂ, ਉਹਦੀ ਕਿੱਟ ਬਣਾਤੀ ਹੈ।
ਠੀਕ ਆ, ਠੀਕ ਆ ਜੀ। ਮਤਲਬ ਮੇਨ ਮੇਨ ਸਮਾਨ ਪਾ ਦੇਣਾ ਚਾਹੀਦਾ।
ਅਲੱਗ-ਅਲੱਗ ਨਹੀਂ ਆ। ਇਹ ਪਲੰਬਰ ਕਿੱਟ ਹੋ ਗਈ, ਜਿੱਦਾਂ ਪਲੰਬਰ ਹੁੰਦੇ, ਇਲੈਕਟ੍ਰੀਸ਼ੀਅਨ ਕਿੱਟ ਹੋ ਗਈ, ਕਿ ਤੁਹਾਨੂੰ ਅਲੱਗ-ਅਲੱਗ ਪੀਸ ਨਹੀਂ ਹੈ, ਉਹਦੇ ਨਾਲ ਬੈਗ ਬਣਾ ਕੇ ਨਾ, ਜਿੱਦਾਂ ਇਹਦੇ 'ਚ ਕੰਬੀਨੇਸ਼ਨ ਪਲਾਇਰ ਹੋ ਗਿਆ, ਹੈਮਰ ਹੋ ਗਿਆ, ਟੈਸਟਰ ਹੋ ਗਿਆ, ਪੇਚਕਸ ਹੋ ਗਿਆ, ਕਟਰ ਹੋ ਗਿਆ।
ਹਾਂਜੀ। ਅੱਛਾ, ਇਲੈਕਟ੍ਰੋਨਿਕ ਤਿੰਨ ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ। ਓਕੇ ਓਕੇ। ਜਿਵੇਂ ਹੋਮ ਕਿੱਟ ਕਿੰਨੇ ਕੁ ਰੁਪਏ ਦੀ ਕਰੇ?
ਇਹ ਕੋਈ ਨੀਅਰ ਅਬਾਊਟ 450 ਦੀ, ਬੜਾ ਰੀਜ਼ਨੇਬਲ ਅਸੀਂ ਦੇਖਿਆ 4.5।
450 ਦੀ। ਲਓ ਜੀ, 450 ਰੁਪਏ ਦੀ ਹੈ ਨਾ ਤੁਹਾਨੂੰ ਕਿੱਟ ਮਿਲ ਜੂਗੀ। ਤੇ ਬਾਕੀ ਹੋਰ ਦੇਖ।
ਇਹ ਜਲੰਧਰ ਦਾ ਯੂਨਿਟ ਹੈ 1992 ਤੋਂ।
ਠੀਕ ਆ ਜੀ। Okay sir.
ਇਹ ਅਸੀਂ ਲੋਕਾਂ ਲਈ, ਮਤਲਬ ਕਿ ਨਾ ਕੰਜ਼ਿਊਮਰ ਤੱਕ ਅਸੀਂ ਇਹ ਚੀਜ਼ਾਂ ਪਹੁੰਚਾਈਏ, ਉਹ ਸਾਡਾ ਮਕਸਦ ਹੁੰਦਾ।
ਹਾਂਜੀ ਹਾਂਜੀ, ਠੀਕ ਆ ਜੀ।
ਬਾਕੀ ਕਸਟਮਰ ਤਾਂ ਚੱਲੀ ਜਾਣਾ।
ਹਾਂਜੀ ਹਾਂਜੀ। ਇਹ ਗੁੱਦੂ ਆ ਗਈ ਗੋਟੀਆਂ ਵਾਲੀ ਹੈ ਨਾ ਜੀ?
ਹਾਂਜੀ, ਗੋਟੀ ਇਹ ਸੈੱਟ ਹੈਗਾ, ਇਹ ਇੰਪੋਰਟ ਕਰਕੇ ਹੁੰਦਾ।
ਲਓ ਵੀ, ਇਹ ਪੂਰਾ ਸੈੱਟ ਆ ਗਿਆ ਨਾ। ਇਹ ਸੇਮ ਪੋਰਟ ਆ ਜੀ।
ਹਾਂਜੀ, ਬਾਕੀ ਸਭ ਆਲ ਆਰ ਇੰਡੀਅਨ, ਮੇਕ ਇਨ ਇੰਡੀਆ, ਬਾਹਰਲਾ ਕੁਛ ਨਹੀਂ ਹੈ, ਸਭ ਮੈਨੂਫੈਕਚਰਿੰਗ ਯੂਨਿਟ ਹੈ, ਇੰਡੀਆ ਮੇਂ ਸੇ ਹੈ ਸਭ ਇਹ, No Chinese ਜਾਂ ਕੁਛ ਨਹੀਂ।
ਓਕੇ ਓਕੇ, ਠੀਕ ਆ ਜੀ। ਲਓ ਜੀ, ਬਾਕੀ ਸਾਰਾ ਇੰਡ। ਠੀਕ ਆ ਸਰ। ਓਕੇ ਸਰ, ਲਓ ਜੀ, thank you sir. ਠੀਕ ਆ ਜੀ। ਤੇ ਇੱਦਾਂ ਵੀ ਤੁਸੀਂ ਸਟੋਰੇਜ ਵਾਸਤੇ ਇੱਥੋਂ ਨਾ ਕੁਛ ਵੀ ਅਗਰ ਸਮਾਨ ਦੇਖਣਾ ਉਹ ਵੀ ਦੇਖ ਸਕਦੇ ਹੋ, ਸਟੋਰੇਜ ਵਾਸਤੇ ਸਾਰਾ ਇਹ। ਤੇ ਇਹ 80,000 ਰੁਪਏ ਦੇ ਵਿੱਚ ਤਿਆਰ ਹੋ ਜਾਂਦਾ, ਜਿਵੇਂ ਆਹ ਦੇਖ ਸਕਦੇ ਹੋ। ਤੇ ਇੰਨੀ ਕੁ ਜਗ੍ਹਾ ਦੇ ਵਿੱਚ ਮੰਨ ਲਾ ਵਧੀਆ ਸਟੋਰੇਜ ਜਿਹੜੀ ਹੋ ਜੂ। ਇਹ ਸਿੰਗਲ ਹੁੰਦੀ ਹੈ ਕਿ ਡਬਲ ਹੁੰਦੀ ਹੈ ਜੀ ਫਿਰ ਇਹ?
ਓਕੇ ਓਕੇ, ਉਹ ਆਪਣੀ ਮਤਲਬ ਆਪਣੇ ਅਕੋਰਡਿੰਗ ਆ ਨਾ। ਤੇ ਤੁਸੀਂ ਮਤਲਬ ਜਾਂ ਸਿੰਗਲ ਕਰਾ ਲਓ ਜਾਂ ਟ੍ਰਿਪਲ ਕਰਾ ਲਓ। ਲਓ ਵੀ, ਤੇ ਸਾਰਾ ਇਹ ਪੇਜ ਦੇ ਸਿਰ ਤੇ ਹੁੰਦਾ ਸਾਰਾ, ਆਹ ਦੇਖ ਸਕਦੇ ਹੋ ਨਾ, ਜਿਵੇਂ ਆਹ ਦੇਖੋ ਸਾਰਾ। ਲਓ ਵੀ, ਤੇ ਐਵੇਂ ਦੇ ਐਂਗਲ ਲੱਗਣਗੇ ਸਾਰੇ, ਆਹ ਜਿਵੇਂ ਆਹ ਲੱਗੇ ਪਏ ਨੇ ਨਾ ਸਾਰੇ, ਐਵੇਂ ਸਾਰਾ ਇਹ ਹੋਊਗਾ ਸੈਟਅਪ। ਤੇ ਬਾਕੀ ਹੋਰ ਵੀ ਕਾਫੀ ਕੁਝ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਦੇਖੋ ਇੱਧਰ। ਲਓ ਵੀ, ਤੇ ਐਵੇਂ ਦੀ ਤੁਸੀਂ ਸਟੋਰੇਜ ਵਾਸਤੇ ਹੈ ਨਾ। ਲਓ ਵੀ, ਤੇ ਸਾਰਾ ਤੁਹਾਨੂੰ ਇੰਡਸਟਰੀ ਰਿਲੇਟਡ ਇੱਥੇ ਦੇਖਣ ਨੂੰ ਮਿਲ ਜੂ, ਜਿਵੇਂ ਆਹ ਐਵੇਂ ਦੀਆਂ ਤੁਹਾਨੂੰ ਮਿਲ ਜਾਣਗੀਆਂ ਮਸ਼ੀਨਾਂ ਨਾ ਸਮਾਨ ਢੋਣ ਵਾਸਤੇ, ਜਿਵੇਂ ਆਹ ਢੋਲ ਵਗੈਰਾ ਚੱਕਣ ਵਾਸਤੇ ਹੋ ਗਈਆਂ ਸਾਰੀਆਂ ਇੱਧਰ, ਆਹ ਦੇਖੋ ਸਾਰੀਆਂ ਨਾ। ਤੇ ਬਾਕੀ ਆਹ ਦੇਖੋ, ਤੇ ਆਹ ਦੂਜੀ ਡਰਾਈਵਰ ਵਾਲੀ ਆ ਗਈ ਹੈ ਨਾ। ਲਓ ਵੀ, ਤੇ ਆਹ ਦੇਖੋ ਸਾਰਾ ਨਾ, ਤੇ ਆਹ ਆ ਗਈ ਅੱਗੇ। ਐਵੇਂ ਦਾ ਸਾਰਾ ਤੁਹਾਨੂੰ ਸਮਾਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਸਾਰੀ ਤੁਹਾਨੂੰ ਐਵੇਂ ਦੀਆਂ ਸਾਰੀਆਂ ਮਸ਼ੀਨਾਂ ਮਿਲ ਜਾਣਗੀਆਂ। ਲਓ ਵੀ ਦੇਖੋ, ਤੇ ਆਹ ਜਿਵੇਂ ਡਰਾਈਵਰ ਵਾਲੀ ਆ ਗਈ। ਤੇ ਇਹ ਸਾਰਾ ਜ਼ਿਆਦਾ ਇੰਡਸਟਰੀ ਰਿਲੇਟਡ ਆ ਇਹ ਸਾਰਾ, ਤੇ ਇੰਡਸਟਰੀ ਵਿੱਚ ਹੀ ਇਹ ਜ਼ਿਆਦਾ ਚੀਜ਼ਾਂ ਜਿਹੜੀਆਂ ਇਹ ਯੂਜ਼ ਹੁੰਦੀਆਂ ਨੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਵੈਲਡਿੰਗ ਸੈੱਟ ਜਿਵੇਂ ਹੈ ਨਾ ਸਾਰੇ। ਲਓ ਵੀ, ਇਹ ਤੁਹਾਡਾ ਆਪਣਾ ਸੇਫਟੀ ਵਾਸਤੇ ਹੋ ਗਿਆ ਸਾਰਾ। ਲਓ ਵੀ, ਸਭ ਤੋਂ ਛੋਟਾ ਯਹੀ ਵਾਲਾ ਹੈ, ਸਭ ਤੋਂ ਛੋਟਾ ये है।
हाँ जी सर। हाँ जी, हाँ जी।
क्या प्राइस है इसका?
सर, किस रेंज में हमारे पास आप वैरायटी देख सकते हैं, बहुत है।
ओके, नहीं मतलब कितने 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 से?
7,000 से हमारे पास आप देख सकते हैं, ये 7,000 से शुरू होके ये हमारे पास 3 लाख तक की मशीन वैरायटी बहुत है।
ਓਕੇ ਓਕੇ ਓਕੇ, ਲਓ ਵੀ 3 ਲੱਖ ਤੱਕ ਮਿਲ ਜੂ ਤੁਹਾਨੂੰ। ਲਓ ਵੀ, ਤੇ ਸਾਰਾ ਤੁਹਾਨੂੰ ਨਾ ਇਹ ਸਾਰਾ ਨਾਲ ਸੇਫਟੀ ਵਾਸਤੇ ਹੈ ਨਾ।
ये सारा पीपीई का सर सामान,
ਓਕੇ ਓਕੇ, ਲਓ ਵੀ,
उधर से आ सकते हो आप, गैस इक्विपमेंट है ये।
ਜੇ ਵਾਲਾ।
हाँ जी, हाँ जी।
ਓਕੇ, ਇਹ ਸਾਰਾ ਗੈਸ ਦਾ ਆ ਗਿਆ।
ये गैस,
ਓਕੇ ਓਕੇ, ਲਓ ਗੈਸ ਵੈਲਡਿੰਗ ਦਾ ਆ ਗਿਆ ਸਾਰਾ ਸੈਟਅਪ ਨਾ। ਤੇ ਬਾਕੀ ਤੇ ਆਹ ਬਾਈ ਉਹਨਾਂ ਦਾ ਕਾਰਡ ਆ।
ये हमारा कार्ड है।
ਲਓ ਜੀ, ਇੱਕ ਮਿੰਟ, ਇੱਕ ਮਿੰਟ, ਦੂਜਾ ਨੰਬਰ ਬਲਰ ਹੋ ਗਿਆ, ਦਿਖਾਣਾ ਤੁਸੀਂ। ਲਓ ਵੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਹੁਣ ਤੁਹਾਨੂੰ ਇੱਥੇ ਸਕੂਟਰੀਆਂ ਮਿਲ ਜਾਣਗੀਆਂ ਇਲੈਕਟ੍ਰੀਕਲ ਦੇਖਣ ਨੂੰ, ਜਿਵੇਂ ਆਹ ਪਈਆਂ ਨੇ ਹਨਾ, ਖੜੀਆਂ ਨੇ ਇੱਥੇ। ਲਓ ਵੀ, ਤੇ ਆਹ ਇਹ ਮਾਡਲ ਹੋਰ ਆ ਨਾ ਜੀ, ਇਹ ਮਾਡਲ ਹੋਰ ਆ।
ਹਾਂਜੀ ਹਾਂਜੀ, ਇਹ ਮਾਡਲ।
ਲਓ ਵੀ, ਤੇ ਐਵੇਂ ਦੀ ਲੁੱਕ ਇਹਨਾਂ ਦੀ। ਲਓ ਵੀ, ਬੈਕ ਪ੍ਰੋਫਾਈਲ ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਤੇ ਲਓ ਵੀ, ਇਹ ਸਕੂਟਰੀਆਂ ਤੁਸੀਂ ਆ ਕੇ ਐਕਸਪੋ ਦੇਖ ਸਕਦੇ ਹੋ। ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਹਜੇ ਸੈਟਅਪ ਕਰ ਰਹੇ ਨੇ। ਤੇ ਆਹ ਜਿਵੇਂ ਵੈਲਡਿੰਗ ਸੈੱਟ ਆ ਗਏ ਸਾਰੇ ਹਨਾ, ਤੇ ਐਵੇਂ ਤੁਹਾਨੂੰ ਸਾਰੇ ਵੈਲਡਿੰਗ ਸੈੱਟ ਮਿਲ ਜਾਣਗੇ। ਲਓ ਵੀ, ਤੇ ਬੌਸ ਕੰਪਨੀ ਦੇ ਨੇ ਸਾਰੇ ਇਹ। ਤੇ ਆਹ ਟੂਲ ਕਿੱਟ ਹੋ ਗਏ ਜਿਵੇਂ ਇੱਧਰ। ਲਓ ਵੀ, ਤੇ ਬੌਸ ਕੰਪਨੀ ਤੁਸੀਂ ਦੇਖ ਸਕਦੇ ਹੋ ਸਾਰੇ ਹਨਾ। ਲਓ ਵੀ, ਤੇ ਆਹ ਕਿੱਟ ਹੋ ਗਈ ਸਾਰੀ ਇੱਧਰ।
ਤੇ ਇਹ ਰਿਵਰਸ 'ਚ ਵੀ ਆਉਂਦੀ ਹੈ ਨਾ, ਜਿਵੇਂ ਆਹ ਦੇਖ ਸਕਦੇ ਹੋ। ਲਓ, ਓਕੇ ਓਕੇ।
ये दोनों, ये वाला मॉडल भी है और ये वाला मॉडल भी है रिवर्स।
ਲਓ ਵੀ, ਤੇ ਬਾਕੀ ਆਹ ਦੇਖੋ ਨਾ, ਇਹ ਬੈਟਰੀ ਵਾਲੀ ਆ ਗਈ ਤੇ ਆਹ ਬੈਟਰੀ ਵਾਲੀ ਆ ਗਈ ਨਾ।
हाँ जी हाँ।
ਤੇ ਬਾਕੀ ਹੋਰ ਵੀ ਕਾਫੀ ਕੁਝ ਤੁਹਾਨੂੰ ਪ੍ਰੋਡਕਟ ਇਹਨਾਂ ਦੇ ਮਿਲ ਜਾਣਗੇ ਦੇਖਣ ਨੂੰ। ਇਹ ਪੂਰਾ ਟੂਲ ਹੋਊਗਾ ਨਾ?
हाँ जी हाँ जी, ये स्क्रू ड्राइवर है जी, ये लेंटर कंक्रीट तोड़ने वाली है जी ये वाली।
ਠੀਕ ਆ ਠੀਕ ਆ, ਲੈਂਟਰ ਵਾਲੀ ਆ ਗਈ ਨਾ ਇਹ।
हाँ जी हाँ।
ਓਕੇ, ਲਓ ਵੀ, ਤੇ ਆ ਜਾਓ, ਚੱਲਦੇ ਹਾਂ ਅੱਗੇ ਹੋਰ। ਤੇ ਐਵੇਂ ਦਾ ਕੁਝ ਐਕਸਪੋ ਆ ਇਹ। ਲਓ ਜੀ, ਤੇ ਅੱਗੇ ਤੁਹਾਨੂੰ ਦਿਖਾਉਂਦੇ ਥੋੜ੍ਹੇ ਟੂਲ ਆਪਾਂ ਹਨਾ। ਤੇ ਜਿਵੇਂ ਸੈੱਟ ਵਾਈ ਵੀ ਤੁਸੀਂ ਲੈ ਸਕਦੇ ਹੋ ਤੇ ਸਿੰਗਲ ਵੀ ਲੈ ਸਕਦੇ ਹੋ ਨਾ। ਤੇ ਬਾਕੀ ਹੋਰ ਵੀ ਕਾਫੀ ਕੁਝ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ। ਤੇ ਇਹ ਸਾਰੇ ਟੂਲ ਆ ਗਏ ਹਨਾ। ਲਓ ਜੀ, ਤੇ ਬਾਕੀ ਇੱਧਰ ਦੇਖੋ ਸਾਰਾ। ये किसके लिए है?
Torque wrench,
Okay, torque wrench, okay ਠੀਕ ਹੈ। ਲਓ ਵੀ, ਇਹ ਰੈਂਚ ਆ ਗਿਆ ਨਾ ਤੁਹਾਡਾ। ਲਓ ਵੀ, ਬਾਕੀ ਇੱਧਰ ਦੇਖੋ ਸਾਰਾ। ਲਓ ਜੀ,
वो ग्राइंडिंग बफिंग का काम है।
ਓਕੇ ਓਕੇ, ਮੈਂ ਵੈਲਡਿੰਗ ਤੋਂ ਬਾਅਦ, ਠੀਕ ਹੈ ਠੀਕ ਹੈ। ਲਓ ਵੀ, ਤੇ ਆਹ ਫਿਨਿਸ਼ਿੰਗ ਦੇਖੋ, ਰੋਬੋਟ ਕਰਦਾ ਹੋਇਆ ਇੱਧਰ। ਜਿਵੇਂ ਇਹਨਾਂ ਨੇ ਸੈਂਪਲ ਦਿਖਾਇਆ ਹੋਇਆ ਇੱਥੇ ਨਾ, ਜਿਵੇਂ ਆਹ ਪਿਆ। ਲਓ ਵੀ, ਇਹ ਮਤਲਬ ਟਰੈਕਟਰ ਦਾ ਮਰਗਾੜ ਪਿਆ, ਉਹਦੇ ਉੱਪਰ ਇਹ ਦਿਖਾ ਰਹੇ ਨੇ। ਜਿਵੇਂ ਵੈਲਡਿੰਗ ਕਰਕੇ ਬਾਅਦ ਵਿੱਚ ਨਾ ਕੋਈ ਰਹਿ ਜਾਂਦਾ ਹੁੰਦਾ, ਉਹਦੀ ਪੂਰੀ ਫਿਨਿਸ਼ਿੰਗ ਕਰ ਦੂ। ਜਿਵੇਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨਾ। ਲਓ ਵੀ, ਤੇ ਇਹ ਸਾਰਾ ਰੋਬੋਟ ਕਰ ਰਿਹਾ ਤੇ ਉੱਧਰ ਵੀ ਚੱਲਦਾ ਨਾ। ਤੇ ਅੱਗੇ ਟੂਲ ਹੋਰ ਆ ਗਏ, ਜਿਵੇਂ ਟੂਲ ਪਏ ਨੇ ਸਾਰੇ ਹਨਾ, ਮਸ਼ੀਨਾਂ ਆ ਗਈਆਂ ਜਿਵੇਂ। ਲਓ ਵੀ, ਐਵੇਂ ਦੇ ਮਿਲ ਜਾਣ। ਇਹ ਬੈਟਰੀ ਵਾਲੀ ਹੈ ਜੀ, ਤੇ ਆ ਬੈਟਰੀ ਵਾਲੀ ਵੀ ਆ। ਬਾਕੀ ਆਹ ਦੇਖੋ ਸਾਰਾ ਇੱਧਰ ਨਾ। ਤੇ ਆਹ ਜਿਵੇਂ ਕਟਰ ਵਗੈਰਾ ਹੋ ਗਏ। ਲਓ ਵੀ, ਆ ਗਏ ਹਨਾ ਪੂਰਾ। ਲਓ ਵੀ, ਤੇ ਅੱਗੇ ਆ ਗਏ। ਅੱਗੇ ਤੁਹਾਨੂੰ ਐਵੇਂ ਦੇ ਸਟੋਰੇਜ ਵਾਸਤੇ ਰੈਕ ਵਗੈਰਾ ਮਿਲ ਜਾਣਗੇ। ਇਹ ਵੀ ਵੈਸੇ ਇੰਡਸਟਰੀ ਵਾਸਤੇ ਹੀ ਆ, ਜਿਵੇਂ ਨਟ ਵਗੈਰਾ ਰੱਖਣੇ ਹੋਣ। ਤੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਮਿਲ ਜੂ। ਜਿਵੇਂ ਆਹ ਛੋਟੇ ਪਏ ਨੇ ਹਨਾ। ਲਓ ਵੀ, ਤੇ ਇਹ ਵੱਡੇ ਪਏ ਨੇ ਸਾਰੇ। ਬਾਕੀ ਆਹ ਥੱਲੇ ਫਰਸ਼ ਹੋ ਗਿਆ ਨਾ ਇੱਕ ਤਰ੍ਹਾਂ ਦਾ। ਤੇ ਬਾਕੀ ਐਵੇਂ ਦੀਆਂ ਸਾਰੀਆਂ ਮਸ਼ੀਨਾਂ ਤੁਹਾਨੂੰ ਮਿਲ ਜਾਣਗੀਆਂ। ਲਓ ਵੀ, ਬਾਕੀ ਕਾਫੀ ਤੁਹਾਨੂੰ ਮਿਲ ਜੂ। ਬਾਕੀ ਡਸਟਬਿਨ ਵੀ ਮਿਲ ਜਾਣਗੇ। ਲਓ ਵੀ, ਤੇ ਬਾਕੀ ਰੈਕ ਵਗੈਰਾ ਕਾਫੀ ਮਿਲ ਜਾਣਗੇ, ਜਿਵੇਂ ਰੈਕ ਪਏ ਨੇ ਸਾਰੇ ਹਨਾ, ਇੱਕ ਸਾਈਜ਼ ਤੁਹਾਨੂੰ ਮਿਲ ਜੂ ਰੈਕ ਦੇ ਵਿੱਚ। ਲਓ ਵੀ, ਤੇ ਆਹ ਡਸਟਬਿਨ ਵਗੈਰਾ ਹੋ ਗਏ ਇੱਧਰ ਹਨਾ। ਤੇ ਬਾਕੀ ਇੱਧਰ ਸੋਲਰ ਵਾਲੇ ਹੋ ਗਏ, ਸੋਲਰ ਵਾਲਾ ਪ੍ਰੋਜੈਕਟ ਵੀ ਹੈਗਾ। ਤੇ ਬਾਕੀ ਆ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ।
ਤੇ ਇੰਡਸਟਰੀ ਰਿਲੇਟਡ ਮਤਲਬ ਤੁਹਾਨੂੰ ਬਹੁਤ ਕੁਛ ਜਿਹੜਾ ਇੱਥੇ ਦੇਖਣ ਨੂੰ ਮਿਲ ਜੂ। ਤੇ ਜੇ ਕੋਈ ਇੰਡਸਟਰੀ ਨਾਲ ਸੰਬੰਧਿਤ ਹੈਗਾ, ਉਹ ਜ਼ਰੂਰ ਇੱਕ ਵਾਰ ਐਕਸਪੋ ਤੇ ਆਇਓ ਤੇ ਤੁਹਾਨੂੰ ਬਹੁਤ ਕੁਛ ਜਿਹੜਾ ਇੰਡਸਟਰੀ ਸੰਬੰਧਿਤ ਇੱਥੇ ਉਹ ਦੇਖਣ ਨੂੰ ਮਿਲ ਜੂਗਾ। ਤੇ ਬਾਕੀ ਤੁਹਾਨੂੰ ਐਵੇਂ ਦੀ ਇੱਥੇ ਚੇਅਰ ਵਗੈਰਾ ਮਿਲ ਜਾਣਗੀਆਂ ਨਾ, ਤੇ ਆਫਿਸ ਵਾਸਤੇ ਵੈਸੇ ਯੂਜ਼ ਹੁੰਦਾ ਜ਼ਿਆਦਾ ਇਹ। ਲਓ ਜੀ, ਐਵੇਂ ਦਾ ਸਾਰਾ। ਤੇ ਬਾਕੀ ਐਵੇਂ ਦੀ ਸਾਰੀ ਇੱਥੇ ਜਿਹੜੇ ਸਟਾਲ ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਮੈਂ ਤੁਹਾਨੂੰ ਬਾਰ-ਬਾਰ ਦੱਸੀ ਨਾ ਵੀ ਇੰਡਸਟਰੀ ਰਿਲੇਟਡ ਤੁਹਾਨੂੰ ਸਾਰਾ ਐਕਸਪੋ ਜਿਹੜਾ ਜ਼ਿਆਦਾ ਦੇਖਣ ਨੂੰ ਮਿਲੂ। ਬਾਕੀ ਟੂਲ ਹੋ ਗਏ ਜਿਵੇਂ ਹੈ ਨਾ, ਤੇ ਟੂਲ ਵਗੈਰਾ ਤੁਹਾਨੂੰ ਉਹ ਵੀ ਜਿਹੜੇ ਬਹੁਤ ਇੱਥੇ ਦੇਖਣ ਨੂੰ ਮਿਲ ਜਾਣਗੇ। ਤੇ ਟੂਲ ਆਪਾਂ ਤਕਰੀਬਨ ਤੁਹਾਨੂੰ ਸਾਰੇ ਦਿਖਾਈ ਦਿੱਤੇ ਜਿਹੜੇ ਤੁਹਾਨੂੰ ਹੈ ਨਾ ਦਿਖਾਏ ਨੇ ਆਪਾਂ ਨੇ। ਲਓ ਵੀ, ਤੇ ਐਵੇਂ ਦਾ ਸਾਰਾ ਐਕਸਪੋ ਆ ਤੇ ਜਿਹੜਾ ਤੁਹਾਨੂੰ ਅੱਜ ਆਪਾਂ ਦਿਖਾਇਆ ਸਾਰਾ ਇਹ। ਤੇ ਬਾਕੀ ਆ ਇੱਧਰ ਵੈਲਡਿੰਗ ਸੈੱਟ ਹੋ ਗਏ ਜਿਵੇਂ, ਆਹ ਪਏ ਨੇ ਨਾ ਸਾਰੇ। ਲਓ ਵੀ, ਆਹ ਸਾਰੇ ਵੈਲਡਿੰਗ ਸੈੱਟ ਪਏ ਨੇ ਨਾ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਿਹੜਾ ਐਕਸਪੋ ਸਾਰਾ ਦਿਖਾਇਆ ਤੇ ਤੁਹਾਨੂੰ ਆਪਾਂ ਟੂਲ ਵਗੈਰਾ ਦਿਖਾਇਆ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਇੰਡਸਟਰੀ ਰਿਲੇਟਡ ਜ਼ਿਆਦਾ ਇੱਥੇ ਤੁਹਾਨੂੰ ਜਿਹੜਾ ਸਮਾਨ ਉਹ ਦੇਖਣ ਨੂੰ ਮਿਲੂ ਤੇ ਫੈਕਟਰੀ ਰਿਲੇਟਡ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।